ਸਤਿ ਸ਼੍ਰੀ ਅਕਾਲ ਪੰਜਾਬੀਓ, ਕਿੱਦਾਂ? ਅੱਜ ਆਪਾਂ ਗੱਲ ਕਰਨੀ ਆ Spiritual ਆ ਕੁਦਰਤ, Nature, ਲਾਅ ਆਫ ਅਟਰੈਕਸ਼ਨ। ਤੁਹਾਨੂੰ ਜਾਣ ਕੇ ਬਹੁਤ ਹੈਰਾਨੀ ਹੋਊਗੀ, ਸ਼ਾਇਦ ਤੁਹਾਨੂੰ ਪਤਾ ਵੀ ਹੋਊਗਾ। ਜਿਨ੍ਹਾਂ ਨੂੰ ਪਤਾ ਵਾ ਉਹਨਾਂ ਦੀ ਰਿਸਪੈਕਟ ਕਰਦਾ ਵਾਂ ਮੈਂ। ਇਹ ਮੇਰੇ ਵਿਚਾਰ ਆ ਤੇ ਮੈਂ ਆਪੇ ਹੀ ਆਪਣੇ ਵਿਚਾਰ ਸੋਚ ਕੇ ਸਿੱਟਾ ਕੱਢ ਕੇ ਤੇ ਗੱਲਾਂ ਕਰਦਾ ਰਹਿੰਦਾ ਵਾਂ। ਬਾਕੀ ਜੇ ਤੁਹਾਨੂੰ ਮੇਰੇ ਵਿਚਾਰ ਐਵੇਂ ਹੀ ਲੱਗੂਗੇ ਤੇ ਐਵੇਂ ਹੀ ਆ, ਤੇ ਜੇ ਚੰਗੇ ਲੱਗੂ ਤਾਂ ਫਿਰ ਚੰਗੇ ਆ। ਜੇ ਤੁਹਾਡੇ ਵਿਚਾਰ ਵੱਖਰੇ ਆ, ਮੈਂ ਰਿਸਪੈਕਟ ਕਰਦਾ ਵਾਂ ਤੇ ਤੁਹਾਡੇ ਵਿਚਾਰ ਵੀ ਬਹੁਤ ਚੰਗੇ ਆ। ਤੇ ਅੱਜ ਆਪਾਂ ਗੱਲ ਕਰਦੇ ਹਾਂ Spiritual Spiritual ਪਾਵਰ ਜਿਹੜੀ ਆ, Spiritual ਧਰਤੀ, ਜਿਹੜੇ ਲੋਕੀ ਵਿਸ਼ਵਾਸ ਨਹੀਂ ਕਰਦੇ ਕੁਦਰਤ ਤੇ, Nature ਤੇ, ਲਾਅ ਆਫ ਅਟਰੈਕਸ਼ਨ ਤੇ। ਮੈਂ ਕੁਦਰਤ ਨੂੰ ਬਹੁਤ ਪਿਆਰ ਕਰਦਾ ਵਾਂ ਤੇ ਕੁਦਰਤ ਮੇਰੇ ਵਾਸਤੇ ਕੰਮ ਕਰਦੀ ਆ। ਮੈਨੂੰ ਪਤਾ ਮੈਂ ਇਸ ਦੁਨੀਆ ਦੇ ਵਿੱਚ ਸਭ ਤੋਂ ਚੰਗਾ, ਖੁਸ਼ ਤੇ ਲੱਕੀ, ਬਹੁਤ ਹੀ ਖੁਸ਼ ਬੰਦਾ ਵਾਂ। ਜ਼ਿੰਦਗੀ ਜ਼ਿੰਦਾਬਾਦ ਆ। ਮੈਨੂੰ ਪਤਾ ਮੈਂ ਬੈਸਟ ਆ ਕਿਉਂਕਿ ਕੁਦਰਤ ਮੇਰੇ ਵਾਸਤੇ ਕੰਮ ਕਰਦੀ ਹੈ। ਮੈਂ ਕੁਦਰਤ ਦੇ ਨਾਲ ਰਹਿੰਦਾ ਵਾਂ ਤੇ ਕੁਦਰਤ ਮੈਨੂੰ ਸਭ ਕੁਝ ਦੇ ਰਹੀ ਆ ਜੋ ਮੈਂ ਚਾਹੁੰਦਾ ਵਾਂ, ਤੇ ਮੈਂ ਬੈਸਟ ਆ। ਤੇ ਹੁਣ ਮੈਂ ਆਪਾਂ ਗੱਲ ਕਰਦੇ ਹਾਂ ਆਪਣੇ ਪੁਰਖੇ ਜਿਹੜੇ ਪੁਰਾਣੇ ਬਜ਼ੁਰਗ ਸੀ, ਅੱਜ ਤੋਂ ਹਜ਼ਾਰਾਂ ਪੰਦਰਾਂ ਸੌ ਸਾਲ ਪਹਿਲਾਂ ਨਾ ਆਪਣੇ ਪੂਰਵਜ ਸਿੱਖ ਹੀ, ਇੱਥੋਂ ਤੱਕ ਕਿ ਆਪਣੇ ਹਰ ਹਰ ਕੰਟਰੀ ਦੇ ਨੇਟਿਵਸ ਜਿਹੜੇ ਹੁੰਦੇ ਆ, ਆਸਟ੍ਰੇਲੀਆ ਦੇ ਨੇਟਿਵਸ, ਕੈਨੇਡਾ, ਅਮਰੀਕਾ ਦੇ ਰੈੱਡ ਇੰਡੀਅਨਸ ਨੇਟਿਵਸ, ਨਿਊਜ਼ੀਲੈਂਡ ਦੇ ਮੌਰੀ ਨੇਟਿਵਸ, ਜਿੰਨੇ ਵੀ ਪੁਰਾਣੇ ਲੋਕ ਆ ਨਾ ਜਿਹੜੇ ਸਭ ਤੋਂ ਪਹਿਲਾਂ ਇਸ ਧਰਤੀ ਤੇ ਰਹਿੰਦੇ ਰਹੇ ਆ ਤੇ ਅੱਜ ਵੀ ਉਹ ਰਹਿ ਰਹੇ ਆ, ਉਹ ਨਾ ਕ੍ਰਿਸਚਨ ਆ, ਨਾ ਉਹ ਮੁਸਲਮਾਨ ਆ, ਨਾ ਉਹ ਸਿੱਖ ਆ, ਨਾ ਉਹ ਹਿੰਦੂ ਆ। ਉਹ ਅੱਜ ਵੀ ਆਪਣੇ ਉਹੀ Spiritual ਥਿੰਗਸ ਨੂੰ ਅੱਗੇ ਲੈ ਕੇ ਜਾ ਰਹੇ ਆ, ਉੱਤੇ ਹੀ ਵਿਸ਼ਵਾਸ ਕਰਦੇ ਆ ਤੇ ਉਹ ਹਮੇਸ਼ਾ ਉਹਨਾਂ ਵਾਸਤੇ ਕੰਮ ਕਰਦੀ ਆ। ਆਪਾਂ ਟਾਈਮ ਚੇਂਜ ਹੋ ਗਿਆ, ਆਪਾਂ ਕੋਈ ਸਿੱਖ ਬਣ ਗਿਆ, ਕੋਈ ਹਿੰਦੂ ਬਣ ਗਿਆ, ਕੋਈ ਮੁਸਲਮਾਨ ਬਣ ਗਿਆ, ਇਹ ਸਭ ਮੈਨ ਮੇਡ, ਸਭ ਬਾਅਦ ਚੋਂ ਵਿਚਾਰ ਆਏ ਆ। ਪਰ ਤਾਂ ਤੁਹਾਨੂੰ ਨਿਊਜ਼ੀਲੈਂਡ ਦੇ ਮੌਰੀਆਂ ਬਾਰੇ ਦੱਸਦਾ। ਇੱਥੋਂ ਜਿਹੜੇ ਨੇਟਿਵ ਆ, ਨਾ ਉਹ ਕ੍ਰਿਸਚਨ ਆ, ਨਾ ਉਹ ਹਿੰਦੂ ਆ, ਨਾ ਮੁਸਲਮਾਨ ਆ, ਨਾ ਉਹ ਸਿੱਖ ਆ। ਉਹਨਾਂ ਦਾ ਗੁਰ ਉਹਨਾਂ ਦੇ ਮੋਰਾਏ ਹੁੰਦੇ ਆ ਤੇ ਉਹਨਾਂ ਦੇ ਰੱਬ ਵੀ ਹੁੰਦੇ ਆ। ਤੇ ਉਹਦਾ ਕਿਹੜੇ ਫਸ ਦੱਸਾਂ ਉਹ ਕਿਹੜੇ ਫਲਸਫੇ ਤੇ ਚੱਲਦੇ ਆ? ਜਿਹੜੇ ਫਲਸਫਾ ਆਪਾਂ ਨੂੰ ਗੁਰੂ ਨਾਨਕ ਜੀ ਨੇ ਦਿੱਤਾ ਹੈ, ਉਸੇ ਫਲਸਫੇ ਤੇ ਉਹ ਚੱਲਦੇ ਆ। ਮੌਰੀਆਂ ਦਾ ਰੱਬ, ਤਿੰਨ ਰੱਬ ਆ ਮੇਨ ਮੌਰੀਆਂ ਦੇ, ਨੇਟਿਵਸ ਦੇ, ਇਕੱਲੇ ਮੌਰੀਆਂ ਦੇ ਨਹੀਂ, ਹਰ ਕੰਟਰੀ ਦੇ ਜਿਹੜੇ ਨੇਟਿਵਸ ਹੈ ਨਾ, Australian, Red Indians, American, Canada, New Zealand, ਜਿਹੜੇ ਵੀ ਨੇਟਿਵਸ ਹਰ ਕੰਟਰੀਆਂ ਦੇ, ਉਹਨਾਂ ਦੇ ਤਿੰਨ ਮੇਨ ਰੱਬ ਆ ਜਿਹੜੇ ਆਪਾਂ ਨੂੰ ਗੁਰੂ ਨਾਨਕ ਜੀ ਨੇ ਵੀ ਦੱਸਿਆ। ਤਿੰਨ ਮੇਨ ਰੱਬ ਆ, ਹਵਾ, ਪਾਣੀ ਤੇ ਧਰਤੀ। ਜਿੱਦਾਂ ਮੌਰੀ ਆ, ਮੌਰੀਆਂ ਦਾ ਪਹਿਲਾ ਰੱਬ ਆ ਫਾਫਾਥੂਆ ਨੁਕੂ। ਇਹ ਸਕਾਈ, ਹਵਾ, ਹਵਾ ਦਾ ਰੱਬ ਆ, ਇਹਨੂੰ ਮੰਨਦੇ ਸੀ, ਇਹ ਰੱਬ ਹੀ ਇਹਨਾਂ ਦਾ। ਜਿਹੜੀ ਹਵਾ, ਬੱਦਲ, ਸਕਾਈ, ਇਹ ਰੱਬ ਆ ਇਹਨਾਂ ਦਾ, ਪਵਨ ਗੁਰੂ। ਪਤਾ ਦੂਜਾ ਗੁਰੂ ਕਿਹੜਾ ਸੀ ਇਹਨਾਂ ਨੇਟਿਵ ਜਿਹੜੇ ਨੇਟਿਵਸ ਜਿਹੜੇ ਉਹਨਾਂ ਦਾ ਦੂਜਾ ਗੁਰੂ ਕਿਹੜਾ ਸੀ? ਥੰਗਾਰੂਆ।
ਤੰਗਾਰੂਆ, ਪਾਣੀ, ਪਾਣੀ ਨੂੰ ਰੱਬ ਮੰਨਦੇ ਸੀ। ਪਵਨ ਗੁਰੂ ਪਾਣੀ ਪਿਤਾ, ਗੁਰੂ ਨਾਨਕ ਜੀ ਨੇ ਵੀ ਇਹੋ ਹੀ ਕਿਹਾ। ਨੇਟਿਵਸ ਦਾ ਤੀਜਾ ਗੁਰੂ ਕਿਹੜਾ ਹੈ ਭਲਾ? ਮੌਰੀਆਂ ਦਾ ਤੀਜਾ ਗੁਰੂ ਕਿਹੜਾ ਵਾ? ਰੰਗਾ ਨੂਈ, ਧਰਤੀ, ਧਰਤੀ ਰੱਬ ਆ। ਸੋ ਹੋ ਗਈ ਨਾ ਉਹੀ ਗੱਲ ਬਾਬੇ ਨਾਨਕ ਦੀ ਸੱਚ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਇਹ ਇਹਨਾਂ ਦਾ ਵੀ ਮੇਨ ਤਿੰਨ ਇਹ ਰੱਬ ਆ, ਪਾਪਾ ਥੂਆ ਨੁਕੂ, ਰੰਗੀ ਨੂਈ ਤੇ ਤੋਂਗਾਰੂਆ, ਇਹ ਤਿੰਨ ਰੱਬ ਆ ਇਹਨਾਂ ਦੇ ਮੌਰੀਆਂ ਦੇ, ਨੇਟਿਵਸ ਦੇ। ਮੈਂ ਮੌਰੀ ਕਹਿ ਰਿਹਾ ਕਿਉਂਕਿ ਨਿਊਜ਼ੀਲੈਂਡ ਮੈਂ ਰਹਿੰਦਾ, ਇਸ ਕਰਕੇ ਮੈਨੂੰ ਮੌਰੀ ਮੂੰਹ 'ਚ ਨਿਕਲ ਗਿਆ, ਪਰ ਜਿੰਨੇ ਵੀ ਨੇਟਿਵ ਦੂਜੀਆਂ ਕੰਟਰੀਆਂ ਦੇ ਵੀ ਇਹਨਾਂ ਦੇ ਤਿੰਨ ਰੱਬ ਆ। ਇਹ ਨਾ ਹੀ ਕ੍ਰਿਸਚਨ ਹੈ, ਨਾ ਸਿੱਖ ਆ, ਨਾ ਮੁਸਲਮਾਨ ਆ, ਇਹ ਇਸ ਰੱਬ, ਇਹ ਤਿੰਨਾਂ ਨੂੰ ਰੱਬ ਮੰਨਦੇ ਸੀ ਤੇ ਇਹ ਅੱਜ ਵੀ ਮੰਨਦੇ ਆ। ਮੌਰੀ ਲੋਕ ਅੱਜ ਵੀ ਇਹਨਾਂ ਨੂੰ ਹੀ ਰੱਬ ਮੰਨਦੇ ਆ, ਇਹਨਾਂ ਦੇ ਮਰੋਏ ਆ। ਮੌਰੀ ਲੋਕ ਨਾ ਕ੍ਰਿਸਚਨ ਆ, ਨਾ ਕਈ ਕਨਵਰਟ ਹੋ ਗਏ, ਉਹ ਵੱਖਰੀ ਗੱਲ ਆ, ਕਈ ਕਨਵਰਟ ਹੋ ਗਏ ਆ ਕ੍ਰਿਸਚਨ ਦੇ ਵਿੱਚ, ਪਰ ਕਈ ਮੁਸਲਮਾਨ ਵੀ ਹੋ ਗਏ ਆ, ਕਈ ਕੁਛ ਹੋ ਗਏ ਹੋਣਗੇ, ਪਰ ਜਿਹੜੇ ਕੁਦਰਤ ਨਾਲ ਜਿਹੜੇ ਅੱਜ ਵੀ ਰੀਅਲ ਨੇਟਿਵਸ ਨੇ, ਮੌਰੀ ਆ ਜਿਹੜੇ ਦੂਜੀਆਂ ਕੰਟਰੀਆਂ ਦੇ ਵੀ, ਉਹ ਅੱਜ ਇਹ ਤਿੰਨਾਂ ਇਹ ਤਿੰਨਾਂ ਕੁਦਰਤ ਨੂੰ ਮੰਨਦੇ ਆ। ਤੇ ਗੁਰੂ ਨਾਨਕ ਤੋਂ ਬੈਸਟ Spiritual ਬੰਦਾ ਮੈਂ ਅੱਜ ਤੱਕ ਨਹੀਂ ਵੇਖਿਆ, ਮੈਂ ਜਿੰਨਾ ਵੀ ਪੜ੍ਹਿਆ ਗੁਰੂ ਨਾਨਕ ਜੀ ਨੂੰ। ਤੁਹਾਨੂੰ ਦੱਸਾਂ ਕਿੱਦਾਂ ਹੈ ਗੁਰੂ ਨਾਨਕ ਜੀ Spiritual. ਆਪਾਂ ਗੁਰਦੁਆਰੇ ਜਾਂਦੇ ਹਾਂ, ਸਾਰੇ ਜਾਂਦੇ ਹਾਂ, ਮੈਂ ਰਿਸਪੈਕਟ ਕਰਦਾ ਵਾਂ, ਤੁਸੀਂ ਵੀ ਜਾਂਦੇ ਹੋਣਗੇ। ਆਪਾਂ ਗੁਰਦੁਆਰੇ ਜਾਂਦੇ ਹਾਂ, ਉੱਥੇ ਬਹਿੰਦੇ ਹਾਂ ਦਸ ਮਿੰਟ, ਲੰਗਰ ਛਕਦੇ ਹਾਂ, ਘਰ ਆ ਜਾਂਦੇ ਹਾਂ। ਇਹ ਇੱਕ ਗੱਲ ਵੱਖਰੀ ਹੈ, Spiritual ਥਿੰਗ 'ਚ ਨਹੀਂ ਆਉਂਦਾ, ਇਹ ਗੱਲ ਵੱਖਰੀ ਹੈ, ਇਹ ਇਹ ਇੱਕ ਚੀਜ਼ ਵੱਖਰੀ, Spiritual ਇਹ ਤੋਂ ਵੀ ਗਾਂਹ ਦੀ ਚੀਜ਼ ਆ। ਗੁਰੂ ਨਾਨਕ ਜੀ ਨੇ ਦੱਸਿਆ ਹੈ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਗਗਨ ਮੈਂ ਥਾਲ ਰਾਵ ਚੰਨ ਦੀਪਕ ਬਣੇ, ਤਾਰਕਾ ਮੰਡਲ ਜਨਕ ਮੋਤੀ। ਆਪਣੇ ਆਲੇ ਦੁਆਲੇ ਨੂੰ ਲੈ ਕੇ ਉਹਨਾਂ ਨੇ ਇਹ ਦੱਸਿਆ ਹੈ ਕਿ ਗੁਰਦੁਆਰਿਆਂ 'ਚ ਜਾ ਕੇ, ਮੰਦਰਾਂ 'ਚ ਜਾ ਕੇ ਆਰਤੀਆਂ ਕਰਨ ਦਾ ਕੋਈ ਫਾਇਦਾ ਨਹੀਂ ਆ, ਆਰਤੀ ਆਟੋਮੈਟਿਕ ਹੋ ਰਹੀ ਆ। ਗਗਨ ਮੇ ਥਾਲ ਰਾਵ ਚੰਦ ਦੀਪਕ, ਰਾਵ ਕਹਿੰਦੇ ਸੂਰਜ ਨੂੰ, ਚੰਦ ਕਹਿੰਦੇ ਤੁਹਾਨੂੰ ਪਤਾ ਹੀ ਆ। ਗਗਨ ਮੇ ਰਾਵ ਚੰਦ ਦੀਪਕ ਬਣੇ, ਤਾਰਕਾ ਮੰਡਲ ਜਨਕ ਮੋਤੀ। ਗੁਰੂ ਨਾਨਕ ਤੋਂ ਵੱਡਾ ਕੋਈ Spiritual ਬੰਦਾ ਨਹੀਂ ਹੋ ਸਕਦਾ। ਕੋਈ ਗੁੱਸਾ ਨਾ ਕਰ ਲੇ ਕਿ ਕਹੇ ਕਿ ਤੂੰ ਗੁਰੂ ਨਾਨਕ ਜੀ ਨੂੰ ਹੀ ਬੋਲ ਰਿਹਾ ਦੂਜੇ ਦੂਜਿਆਂ ਗੁਰੂਆਂ ਬਾਰੇ ਕਿਉਂ ਨਹੀਂ ਬੋਲ ਰਿਹਾ। ਮੈਂ ਉਹਨਾਂ ਦੀ ਵੀ ਬਹੁਤ ਰਿਸਪੈਕਟ ਕਰਦਾ ਵਾਂ। ਮੈਂ ਵੈਸੇ ਇੱਕ ਐਗਜ਼ਾਮਪਲ ਦੇ ਰਿਹਾ ਗੁਰੂ ਨਾਨਕ ਜੀ ਤੋਂ ਸਟਾਰਟ ਕਰ ਰਿਹਾ ਵਾਂ, ਕਿਉਂਕਿ ਗੁਰੂ ਨਾਨਕ ਜੀ ਤੋਂ ਹੀ ਸਟਾਰਟ ਹੋਇਆ ਸਭ ਕੁਝ। ਇਸ ਕਰਕੇ ਮੈਂ ਕਹਿ ਰਿਹਾ ਗੁਰੂ ਨਾਨਕ ਜੀ Spiritual ਹੀ ਬੰਦੇ, ਗੁਰੂ ਨਾਨਕ ਜੀ Spiritual ਗੁਰੂ ਹੀ, ਬਹੁਤ ਹੀ ਕੁਦਰਤ ਤੇ ਵਿਸ਼ਵਾਸ ਕਰਦੇ ਸੀ, ਆਲੇ ਦੁਆਲੇ ਤੇ ਵਿਸ਼ਵਾਸ ਕਰਦੇ ਸੀ। ਉਹਨਾਂ ਨੂੰ ਪਤਾ ਹੈ ਕਿ ਜੋ ਹੋ ਰਿਹਾ ਵਾ ਸਭ ਕੁਝ ਰਜ਼ਾ ਦੇ ਵਿੱਚ ਹੋ ਰਿਹਾ ਵਾ, ਫਲੋ ਦੇ ਵਿੱਚ ਹੋ ਰਿਹਾ ਵਾ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਗਗਨ ਮਿਥਾਲ ਰਾਵ ਚੰਨ ਦੀਪਕ ਤਾਰਕਾ ਮੰਡਲ, ਇਹ ਚੀਜ਼ਾਂ ਆਪਾਂ ਨੂੰ ਵਾਪਸ ਆਉਣਾ ਚਾਹੀਦਾ ਇਸ ਚੀਜ਼ਾਂ ਤੇ। ਮੈਂ ਕਹਿੰਦਾ ਜਿੰਨਾ ਵੀ ਛੇਤੀ ਤੁਸੀਂ ਨਿਕਲ ਸਕਦੇ ਜੇ ਇਹ ਭੰਬੜ ਭੂਸੇ ਚੋਂ, ਵਾਪਸ ਆ ਜਾਓ ਤੇ Spiritual Spiritual ਹੋ ਜਾਓ, ਕੁਦਰਤ ਨੂੰ ਪਿਆਰ ਕਰੋ, ਤਾਰਕਾ ਮੰਡਲ, ਤਾਰੇ ਵੇਖੋ ਰਾਤ ਨੂੰ, ਸੂਰਜ, ਚੰਦ, ਧਰਤੀ, ਹਰਾ ਘਾਹ, ਪਾਣੀ, ਇਹਨੂੰ ਇਹਨੂੰ ਵੇਖੋ, ਤੁਹਾਡੀ ਜ਼ਿੰਦਗੀ ਬਹੁਤ ਸੌਖੀ ਹੋ ਜਾਣੀ ਹੈ। ਐਪਰੀਸ਼ੀਏਟ ਕਰੋ ਆਪਣੇ ਆਪ ਨੂੰ ਕਿ ਅਸੀਂ ਬਹੁਤ ਲੱਕੀ ਹਾਂ, ਅਸੀਂ ਸਵਰਗ ਦੇ ਵਿੱਚ ਹਾਂ। ਸਵਰਗ ਕਿਤੇ ਹੋਰ ਨਹੀਂ ਹੈਗਾ।
ਜਿਹੜੇ ਲੋਕ ਕਹਿੰਦੇ ਨੇ ਅਸੀਂ ਸ- ਮਰ ਕੇ ਗਾਂਹ ਸਵਰਗਾਂ 'ਚ ਜਾਵਾਂਗੇ, ਉਹ ਲੋਕ ਕਹਿੰਦੇ ਜਿਨ੍ਹਾਂ ਨੇ ਇੱਥੇ ਆਪਣੀ ਜ਼ਿੰਦਗੀ ਨਰਕ ਬਣਾਈ ਆ, ਉਹ ਸਵਰਗਾਂ ਦੀ ਗੱਲਾਂ ਕਰਦੇ ਆ। ਮਰਨ ਤੋਂ ਬਾਅਦ ਕੁਛ ਨਹੀਂ ਹੈਗਾ। ਤਾਂ ਕੀ ਆ ਮਰਨ ਤੋਂ ਬਾਅਦ? ਮੈਨੂੰ ਪਤਾ ਮਰਨ ਤੋਂ ਬਾਅਦ ਕੀ ਆ। ਜੋ ਆਪਣੇ ਜਨਮ ਲੈਣ ਤੋਂ ਪਹਿਲਾਂ ਸੀ ਨਾ, ਉਹੀ ਮਰਨ ਤੋਂ ਬਾਅਦ ਵਾ। ਤੁਹਾਨੂੰ ਪਤਾ ਤੁਸੀਂ ਜਨਮ ਲੈਣ ਤੋਂ ਬਾਅਦ ਕੀ ਹੋ? ਨਹੀਂ ਨਾ ਪਤਾ। ਇੱਦਾਂ ਮਰਨ ਤੋਂ ਬਾਅਦ ਤੁਹਾਨੂੰ ਕੁਛ ਨਹੀਂ ਪਤਾ ਹੋਣਾ ਕਿ ਤੁਸੀਂ ਕਿੱਥੋਂ ਆਏ ਜੇ, ਕੌਣ ਜੇ। That's it. ਉਹੀ ਲਾਈਫ ਆ, ਬੈਸਟ ਲਾਈਫ ਜੀਓ, ਜ਼ਿੰਦਗੀ ਜ਼ਿੰਦਾਬਾਦ ਆ। ਮੈਂ ਬੈਸਟ ਆ, ਮੈਨੂੰ ਪਤਾ ਵਾ, ਮੈਂ ਬਹੁਤ ਹੀ ਮ- ਅਹ ਖੁਸ਼ ਬੰਦਾ, ਖੁਸ਼ ਦਿਲ ਬੰਦਾ ਇਸ ਧਰਤੀ ਤੇ, ਤੇ ਮੇਰੇ ਤੇ ਇਸ ਨੇਚਰ, ਇਸ ਕੁਦਰਤ, ਇਸ Spiritual ਪਾਵਰ ਨੇ ਮੈਨੂੰ ਆਸ਼ੀਰਵਾਦ ਦਿੱਤਾ ਵਾ ਤੇ ਮੈਂ ਬੈਸਟ ਆ। ਮੈਂ ਬਹੁਤ ਵਧੀਆ ਜ਼ਿੰਦਗੀ ਜੀ ਰਿਹਾ, ਮੈਂ ਸਾਹ ਲੈ ਰਿਹਾ, ਇੰਨੀ ਸੋਹਣੀ ਜ਼ਿੰਦਗੀ ਆ, ਮੈਂ ਫਿੱਟ ਆ, ਮੈਂ ਤੁਹਾਡੇ ਨਾਲ ਗੱਲਾਂ ਕਰ ਰਿਹਾ ਵਾਂ, ਮੈਂ ਅੱਜ ਇੱਥੇ ਬੈਠਾ ਵਾਂ। ਇਹ ਤੋਂ ਵੱਧ ਕੁਛ ਨਹੀਂ ਹੋ ਸਕਦਾ। ਜਿਹਨੇ ਕੁਦਰਤ ਨਾਲ ਪਿਆਰ ਨਹੀਂ ਕੀਤਾ, ਜਿਹੜਾ ਬੰਦਾ Spiritual ਜਿਹੜਾ ਬੰਦਾ Spiritual ਜਾਂ ਕੁਦਰਤ ਨਾਲ ਪਿਆਰ ਨਹੀਂ ਕਰਦਾ, Nature ਨੂੰ ਪਿਆਰ ਨਹੀਂ ਕਰਦਾ, ਲਾਅ ਆਫ ਅਟਰੈਕਸ਼ਨ the respect ਨਹੀਂ ਕਰਦਾ, ਜੋ ਵੀ ਮੂੰਹ ਆਉਂਦਾ ਬਕ ਦਿੰਦਾ ਵਾ, ਵਰਡਸ ਦੇ ਧਿਆਨ ਨਹੀਂ ਰੱਖਦਾ ਕਿ ਕੀ ਬੋਲਦਾ ਵਾ, ਜੋ ਤੁਸੀਂ ਬੋਲਦੇ ਜੇ ਉਹ ਤੁਹਾਡੇ ਕੋਲੋਂ ਨਿਕਲ ਗਿਆ, ਉਹ ਆਸੇ-ਪਾਸੇ ਘੁੰਮ ਰਿਹਾ ਤੇ ਉਹਨੇ ਵਾਪਸ ਆਉਣਾ ਹੀ ਆ। ਤੇ ਉਹਨੇ ਨਾਲ ਜਦੋਂ ਵਾਪਸ ਆਉਣਾ, ਉਹਨੇ ਕਈ ਕੁਛ ਲੈ ਕੇ ਆਉਣਾ ਤੇ ਤੁਸੀਂ ਦੁੱਖਾਂ 'ਚ ਹੀ ਰਹੋਗੇ। ਤੇ ਜਿੰਨਾ ਛੇਤੀ ਆਪਣੇ ਆਪ ਤੇ ਸੰਗਲ ਤੁੜਾ ਲਓਗੇ, ਨਿਕਲੋ ਬਾਹਰ ਇਸ ਭੀੜ ਭੜੱਕੇ ਚੋਂ ਤੇ Spiritual ਹੋ ਜਾਓ ਤੇ ਦੁਨੀਆ ਬਹੁਤ ਚੰਗੀ ਲੱਗੂਗੀ ਤੁਹਾਨੂੰ। ਹੁਣ ਮੇਰਾ ਇਸ਼ਾਰਾ ਤੁਸੀਂ ਸਮਝ ਗਏ ਹੋਣੇ ਮੈਂ ਕੀ ਕਹਿਣਾ ਚਾਹੁੰਦਾ, ਮੈਂ ਜ਼ਿਆਦਾ ਨਹੀਂ ਬੋਲਣਾ ਚਾਹੁੰਦਾ। ਸੰਗਲ ਤੁੜਾ ਕੇ ਬਾਹਰ ਨਿਕਲੋ। ਜ਼ਿੰਦਗੀ ਜ਼ਿੰਦਾਬਾਦ ਆ, ਧਰਤੀ ਬਹੁਤ ਸੋਹਣੀ ਆ, ਪਾਣੀ ਵਗ ਰਿਹਾ ਵਾ, ਹਵਾ ਵਗ ਰਹੀ ਆ, ਮੈਂ ਹਵਾ ਸਾਹ ਲੈ ਰਿਹਾ ਵਾਂ, ਹਵਾ ਮੇਰੇ ਅੰਦਰ ਜਾ ਰਹੀ ਆ। ਮੇਰੇ ਵਰਗਾ ਲੱਕੀ ਬੰਦਾ ਕੋਈ ਨਹੀਂ ਹੈਗਾ। ਜ਼ਿੰਦਗੀ ਜ਼ਿੰਦਾਬਾਦ ਆ। ਮੈਂ ਆਪਣੇ ਆਪ ਨੂੰ ਹਮੇਸ਼ਾ ਕਹਿੰਦਾ, Glenn, you are the best, you are the best person on this earth. ਮੈਂ ਬੈਸਟ ਆ, ਮੈਂ ਸਭ ਤੋਂ ਵਧੀਆ ਖੁਸ਼ਹਾਲ ਤੇ ਸਭ ਤੋਂ ਲੱਕੀ ਪਰਸਨ ਆ ਇਸ ਧਰਤੀ ਤੇ। ਮੈਂ ਸਵਰਗ ਦੇ ਵਿੱਚ ਆ ਇਸ ਵਕਤ ਤੇ ਗਾਂਹ ਦਾ ਮੈਨੂੰ ਕੁਛ ਨਹੀਂ ਪਤਾ ਕਿੱਥੇ ਮੈਂ ਜਾਣਾ ਤੇ ਕਿੱਥੋਂ ਮੈਂ ਆਇਆ। ਗਾਂਹ ਵੀ ਉਹੀ ਆ ਜਿੱਥੋਂ ਮੈਂ ਆਇਆ, ਉਹੀ ਗਾਂਹ ਵਾ, ਤੇ ਪਿੱਛੋਂ ਦਾ ਮੈਨੂੰ ਪਤਾ ਨਹੀਂ, ਗਾਂਹ ਦਾ ਮੈਨੂੰ ਪਤਾ ਨਹੀਂ ਲੱਗਣਾ। ਤੇ ਇਸ ਕਰਕੇ ਜੋ ਮੈਂ ਹੈਗਾ ਵਾਂ, ਹੁਣ ਮੈਂ ਬੈਸਟ ਹਾਂ। ਤੁਸੀਂ ਵੀ ਇੱਦਾਂ ਸੋਚੋ, ਮੈਂ ਕਹਿੰਦਾ ਜ਼ਿੰਦਗੀ ਖੁਸ਼ਹਾਲ ਹੋ ਜਾਊਗੀ। ਸਤਿ ਸ਼੍ਰੀ ਅਕਾਲ।